ਲਾਡਲਾ ਗੁਰੂ ਦਸ਼ਮੇਸ਼ ਦਾ। ਕੋਈ ਦਿਨ ਖੇਡ ਲੈ ਮਰ ਜਾਣਾ, ਤੈਂ ਬਣ ਜਾਣਾ ਹੋ ਡੰਗਰਾਂ ਕੱਢ ਗਿਆ। ਲਾਡਲਾ ਗੁਰੂ ਦਸ਼ਮੇਸ਼ ਦਾ। ਲਾਡਲਾ ਗੁਰੂ ਦਸ਼ਮੇਸ਼ ਦਾ, ਅੱਗੇ ਗੁਰਾਂ ਦਾ ਉਹਨੂੰ ਪਰਖਣਾ ਭਗਉਤੀ ਤਾਈਂ ਸੋਧਿਆ। ਉਹਨੇ ਪੁੱਛਣ ਭਗਉਤੀ ਤਾਈਂ ਸੋਧਿਆ, ਚਿਹਰੇ ਬਈ ਆ ਗਿਆ, ਉਹਦੇ ਮੂਹਰੇ ਵਰ ਤੋਰਾ ਬਾਬਾ ਕਰ ਦੇ। ਉਹਦੇ ਮੂਹਰੇ ਵਰ ਤੋਰਾ ਬਾਬਾ ਕਰ ਦੇ। ਬੋਲ ਸ਼ੇਰ ਲੈ ਜਾ, ਉਹਨੇ ਤੂਰਾਂ ਨੇ ਬਣਾ ਲਈ ਤੈਨੂੰ ਸੋਹਣੀ।
ਔਰ ਤੂਰਾਂ ਨੇ ਬਣਾਤੀ ਚੜੀ ਸੋਰ ਦੀ, ਤੇ ਵੈਰੀ ਦੀਆਂ ਸ਼ੇਰਾਂ ਦਾ ਮੁੱਕਦਾ ਮੇਰੇ ਤੇਗ ਖਿੱਚ ਲਈ। ਵੀਰ ਮੁੱਕਦਾ ਮੇਰੇ ਤੇਗ ਖਿੱਚ ਲਈ, ਸਰਦਾਰ ਦਾ ਸਾਥ ਵਾਲਾ, ਉਹ ਤੇਗ ਦਾ ਨਾ ਵਾਰ ਕੋਈ ਝੱਲਦਾ। ਤੇਗ ਦਾ ਨਾ ਵਾਰ ਕੋਈ ਝੱਲਦਾ, ਅੜਿਆ ਲੁਕਾ ਤੇ ਸਾਥ ਲੱਗਿਆ ਹੈ ਮੁਰੀਦਾਂ ਦੇ, ਸਾਡੀ ਲੱਗਿਆ ਵਾ ਨਿਸ਼ਾਨ ਨੀ ਹੋਈ ਫੇਰ ਗਿਆ ਫਤਿਹ ਆਖਰੀ ਬਲਾ। ਜਿੱਤ ਹੋਇਆ ਨਾ ਅਜੀਤ ਲਾਲ ਗੁਰਾਂ ਦਾ, ਹੋਇਆ ਨਾ ਅਜੀਤ ਲਾਲ ਗੁਰਾਂ ਦਾ, ਹੋ ਦਸ ਸੂਰਮਾ ਸ਼ਹੀਦੀ ਗਿਆ। ਵਾਜੇ ਵਜਾ ਜੱਗ ਰਹਿੰਦੀਆਂ ਮਰਦਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਅਜੀਤ ਸਿਆਂ ਤੇਰੀਆਂ। ਹਾਂ ਜੀ ਹਾਂ, ਤੇਰੀਆਂ। ਸਾਹਿਬਜ਼ਾਦੇ ਦੀ ਤੇਗ ਨੇ ਇਹੋ ਜਿਹੇ ਜ਼ਹਿਰ ਵਿਖਾਏ, ਕਹਿੰਦਾ 10, 20, 30, 40, 50, ਵੱਧਦਾ ਵੱਧਦਾ ਦੁਸ਼ਮਣ ਦਲ ਦੇ ਵਿਚਕਾਰ ਚਲਾ ਗਿਆ। ਸਾਹਿਬਜ਼ਾਦੇ ਦੀ ਕਲਗੀ ਤੋਂ ਕੁਝ ਲੋਕਾਂ ਨੂੰ ਭੁਲੇਖਾ ਪਿਆ, ਕਹਿੰਦੇ ਗੁਰੂ ਸਾਹਿਬ ਆਪ ਨੇ। ਪਰ ਜਿਨ੍ਹਾਂ ਨੇ ਸਰਸਾ ਦੇ ਕੰਢੇ ਉੱਤੇ ਸਾਹਿਬਜ਼ਾਦੇ ਦੇ ਯੋਧ ਵੇਖੇ ਨੇ, ਉਹ ਆਖਣ ਲੱਗੇ, ਕਹਿੰਦੇ ਬਜੀਤਿਆ, ਇਹ ਗੁਰੂ ਦਾ ਵੱਡਾ ਫਰਜ਼ੰਦ ਅਜੀਤ ਸਿੰਘ ਹੈ। ਕਹਿੰਦਾ ਵਾਕਈ ਆਪਣੇ ਪਿੰਡਾਂ ਦੀ ਇੱਕ ਕਹਾਵਤ ਹੈ, ਮਾਂ ਪਰ ਪੂਤ ਪਿਤਾ ਪਰ ਘੋੜਾ ਬਹੁਤਾ ਨਹੀਂ, ਤਾਂ ਥੋੜ੍ਹਾ ਥੋੜ੍ਹਾ। ਆਹ ਜਿਹੜੇ ਖੂਨ ਦੇ ਜੀਨਸ ਨੇ, ਉਹ ਬੱਚਿਆਂ ਤੇ ਚਲੇ ਜਾਂਦੇ ਨੇ। ਜੇ ਕੋਈ ਮਾਂ-ਬਾਪ ਬਹਾਦਰ ਹੈ ਤੇ ਬੱਚੇ ਬਹਾਦਰ ਹੋਣਾ ਸੁਭਾਵਿਕ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁਭਾਅ, ਉਹਨਾਂ ਦਾ ਅਣਖੀਲਾਪਨ, ਉਹਨਾਂ ਦੀ ਸੋਚ, ਉਹਨਾਂ ਦਾ ਜੰਗਜੂ ਜਜ਼ਬਾ, ਉਹਨਾਂ ਦੇ ਵਿਚਾਰ ਉਹਨਾਂ ਦੇ ਫਰਜ਼ੰਦਾਂ ਵਿੱਚੋਂ ਨਜ਼ਰ ਆਏ ਨੇ। ਜਦੋਂ ਵੀ ਇਤਿਹਾਸ ਨੂੰ ਪੜ੍ਹੋਗੇ, ਇੱਕ ਕਣ ਮਾਤਰ ਵੀ ਕਿਤੇ ਇਤਿਹਾਸ ਉਹਨਾਂ ਦਾ ਤੁਹਾਨੂੰ ਲਿਫਦਾ ਨਜ਼ਰ ਨਹੀਂ ਆਏਗਾ, ਕਿਤੇ ਝੁਕਦਾ ਨਜ਼ਰ ਨਹੀਂ ਆਏਗਾ। ਸਾਹਿਬਜ਼ਾਦਾ ਅਜੀਤ ਸਿੰਘ ਨੇ ਵੈਰੀ ਦਲ ਦੇ ਉਹ ਆਹੂ ਲਾਹੇ ਜਿਹੜੇ ਯਾਦ ਰਹਿਣ ਵਾਲੇ ਨੇ। ਜਦੋਂ ਵੇਖੀਆਂ ਨਾ ਵਜ਼ੀਦੇ ਨੇ ਲੱਗੀਆਂ ਢੇਰੀਆਂ, ਆਖਣ ਲੱਗਾ, ਕਹਿੰਦਾ, "ਓ ਖਾਨੋ, ਓ ਗਾਜ਼ੀਓ, ਐਡੀ ਫੌਜ ਬਣਵਾ ਕੇ ਇਹਨੂੰ ਜੀਂਦਾ ਫੜਨਾ ਲਾਏ ਦਾ ਸੌਦਾ ਨਹੀਂ, ਜਿਵੇਂ ਵੀ ਹੁੰਦਾ ਕਹਿੰਦਾ ਇਹਦਾ ਕੰਮ ਤਮਾਮ ਕਰੋ।" ਦੁਸ਼ਮਣ ਦਲ ਨੇ ਇੱਕੋ ਵਾਰ ਭਰਵਾਂ ਹੱਲਾ ਕੀਤਾ। ਬੰਦੂਕਾਂ ਦੀਆਂ ਗੋਲੀਆਂ ਸਾਹਿਬਜ਼ਾਦੇ ਤੇ ਦਾਗੀਆਂ ਗਈਆਂ, ਤੀਰਾਂ ਦੇ ਨਿਸ਼ਾਨੇ ਬੰਨ੍ਹੇ ਗਏ। ਦੂਰੋਂ ਜ਼ਾਲਮਾਂ ਨੇ ਵਗਾਹ ਵਗਾਹ ਕੇ ਨੇਜੇ ਮਾਰੇ। ਜਿਹੜੀਆਂ ਹਿੱਕ ਦੀਆਂ ਗਿੱਠਾਂ ਗੁਰੂ ਸਾਹਿਬ ਨੇ ਤੁਰਨ ਲੱਗਿਆਂ ਪਾਈਆਂ, ਉਹਦਾ ਕਾਰਨ ਹੀ ਇਹ ਸੀ ਕਿ ਮੈਂ ਵੇਖ ਲਵਾਂ ਮੇਰੇ ਸਾਹਿਬਜ਼ਾਦੇ ਦੀ ਛਾਤੀ ਕਿੱਡੀ ਕੁ, ਦੁਸ਼ਮਣ ਦਲ ਦੇ ਕਿੰਨੇ ਤੀਰ, ਕਿੰਨੀਆਂ ਗੋਲੀਆਂ, ਕਿੰਨੇ ਨੇਜੇ ਇਹਦੀ ਹਿੱਕ ਵਿੱਚ ਸਮਾ ਸਕਦੇ ਨੇ। ਮੇਰੇ ਪਾਤਸ਼ਾਹ ਨੇ ਜੋ ਲਿਖਿਆ, ਉਹ ਨਜ਼ਰ ਪਿਆ। ਸਾਹਿਬਜ਼ਾਦੇ ਦੇ ਉੱਤੇ ਇੱਕ ਬੜਾ ਭਰਵਾਂ ਹੱਲਾ ਹੋਇਆ। ਕਿਸੇ ਪਠਾਣ ਨੇ ਦੂਰੋਂ ਵਗਾਹ ਕੇ ਮਾਰਿਆ ਨੇਜਾ, ਸਾਹਿਬਜ਼ਾਦੇ ਦੀ ਹਿੱਕ they are ਪਾਰ ਹੋ ਗਿਆ। ਨਾ ਪੂਰਾ ਹੋਣ ਵਾਲਾ ਘਾਟਾ ਉਹਨੇ ਪਾ ਦਿੱਤਾ। ਸਾਹਿਬਜ਼ਾਦਾ ਜਿਵੇਂ ਧਰਤ ਵਾਲੇ ਪਾਸੇ ਨੂੰ ਝੁਕਿਆ, ਮਾਰ ਮਾਰ ਤੀਰ ਤੇਗਾਂ ਉਹਦੇ ਪਿੰਡੇ ਦੇ ਪੂਸੜੇ ਉਡਾ ਦਿੱਤੇ। ਇੰਨਾ ਕੁ ਛੋਟਾ ਛੋਟਾ ਟੋਟਾ ਟੋਟਾ ਕਰਕੇ ਉਸ ਰਣ ਵਿੱਚ ਸਾਹਿਬਜ਼ਾਦੇ ਦਾ ਖਿਲਾਰ ਦਿੱਤਾ। ਉਹ ਕੀਤਾ ਕਿਉਂ ਗਿਆ? ਕਿ ਆਪਣੇ ਫਰਜ਼ੰਦ ਦੀ ਇਹ ਦਸ਼ਾ ਵੇਖ ਗੁਰੂ ਗੋਬਿੰਦ ਸਿੰਘ ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਦੇਵੇ, ਆਪ ਹਾਜ਼ਰ ਹੋ ਜਾਵੇ। ਪਰ ਹੋਇਆ ਕੀ? ਇਹਦੇ ਉਲਟ। ਉਸ ਗੜ੍ਹੀ ਦੇ ਵਿੱਚੋਂ ਇੱਕੋ ਇੱਕ ਜੈਕਾਰਾ ਆਇਆ। ਉਹ ਜੈਕਾਰੇ ਨੇ ਕੌਮ ਵਿੱਚ ਫਿਰ ਨਵੀਂ ਰੂਹ ਫੂਕ ਦਿੱਤੀ। ਜਿਨ੍ਹਾਂ ਨੂੰ ਸਾਹਿਬਜ਼ਾਦੇ ਦੇ ਸ਼ਹੀਦ ਹੋਣ ਦਾ ਥੋੜ੍ਹਾ ਜਿਹਾ ਵੀ ਗਮ ਸੀ, ਉਹ ਫੌਜ ਵਿੱਚ ਲੜ ਰਹੇ ਸਿੰਘਾਂ ਦੇ ਹੌਸਲੇ ਬੁਲੰਦ ਹੋ ਗਏ। ਉਹ ਜੈਕਾਰਿਆਂ ਨਾਲ ਦੁਸ਼ਮਣ ਦਲ ਤੇ ਅਗਾਂਹ ਵੱਧ ਕੇ ਟੁੱਟ ਪਏ। ਜਦੋਂ ਵੱਡਾ ਫਰਜ਼ੰਦ ਸ਼ਹਾਦਤ ਦਾ ਜਾਮ ਪੀ ਗਿਆ, ਪ੍ਰਸੰਗ ਹਾਲੇ ਬੜਾ ਲੰਬਾ ਹੈ, ਕਿਉਂਕਿ ਘੜੀ ਦੀ ਸੂਈ ਮੈਨੂੰ ਇਜਾਜ਼ਤ ਨਹੀਂ ਦਿੰਦੀ, ਮੈਂ ਇੱਥੇ ਸਮੇਟ ਦੇਣਾ। ਸਾਹਿਬਜ਼ਾਦਾ ਜੁਝਾਰ ਸਿੰਘ ਅੱਗੇ ਆਇਆ, ਆਖਣ ਲੱਗਾ, "ਪਾਤਸ਼ਾਹ, ਕੁਝ ਬੰਦੇ ਨੇ ਉਸ ਫੌਜ ਵਿੱਚ ਜਿਹੜੀਆਂ ਮੇਰੀਆਂ ਅੱਖਾਂ ਵਿੱਚ ਉਹਨਾਂ ਦੀਆਂ ਤਸਵੀਰਾਂ ਨੇ ਨਾ, ਮੈਂ ਖਤਮ ਕਰਨੀਆਂ ਨੇ।" ਆਖਣ ਲੱਗਾ, "ਅੱਜ ਦਾ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਮੈਂ ਉਹਨਾਂ ਬੰਦਿਆਂ ਦੇ ਸਿਰ ਵੱਢਣੇ ਨੇ ਜਿਨ੍ਹਾਂ ਨੇ ਮੇਰੇ ਭਰਾ ਦੇ ਪਿੰਡੇ ਉੱਤੇ ਵਾਰ ਕੀਤੇ ਨੇ।" ਤੇ ਅੱਗੋਂ ਗੁਰੂ ਪਤਾ ਕੀ ਕਹਿੰਦਾ ਆਪਣੇ ਪੁੱਤਰ ਨੂੰ? ਕਹਿੰਦਾ, "ਤੂੰ ਛਿਪਣ ਦੀ ਗੱਲ ਕਰਦਾ, ਜਿੰਨਾ ਚਿਰ ਉਹਨਾਂ ਦੇ ਸਿਰ ਵੱਢ ਕੇ ਤੂੰ ਇਸ ਰਣ ਵਿੱਚ ਟੋਟੇ ਟੋਟੇ ਨਹੀਂ ਹੋ ਜਾਂਦਾ, ਮੈਂ ਆਹ ਸੂਰਜ ਅੱਜ ਦਾ ਛਿਪਣ ਨਹੀਂ ਦਿੰਦਾ। ਓਨਾ ਚਿਰ ਇਹ ਸੂਰਜ ਚੜ੍ਹਿਆ ਰਹੇਗਾ, ਲੋਕ ਆਪਣੇ ਪ੍ਰਣ ਕਰਦੇ ਹੋਏ ਅਰਜਨ ਨੇ ਕੀਤਾ ਸੀ ਨਾ ਆਪਣੇ ਪੁੱਤਰ ਦੇ ਮਰਨ ਤੇ, ਕਹਿੰਦਾ ਜੇ ਇਸ ਸੂਰਜ ਦੇ ਛਿਪਣ ਤੋਂ ਪਹਿਲਾਂ ਪਹਿਲਾਂ ਮੈਂ ਆਪਣੇ ਪੁੱਤਰ ਦੀ ਮੌਤ ਦਾ ਬਦਲਾ ਨਾ ਲਿਆ, ਮੈਂ ਧੁਨਕ ਤੇ ਤੀਰ ਸੁੱਟ ਦਿਆਂਗਾ, ਆਪਣਾ ਮੈਂ ਸਿਰ ਆਪ ਕਲਮ ਕਰ ਦਿਆਂਗਾ। ਪਰ ਗੁਰੂ ਕੀ ਕਹਿ ਰਿਹਾ? ਕਹਿੰਦਾ ਮੈਂ ਓਨਾ ਚਿਰ ਸੂਰਜ ਨਹੀਂ ਛਿਪਣ ਦਿੰਦਾ ਜਿੰਨਾ ਚਿਰ ਤੂੰ ਟੋਟੇ ਟੋਟੇ ਨਹੀਂ ਹੋ ਜਾਂਦਾ, ਜਿੰਨਾ ਚਿਰ ਤੂੰ ਉਸ ਦੁਸ਼ਮਣ ਦਲ ਦੇ ਆਹੂ ਨਹੀਂ ਲਾਹ ਦਿੰਦਾ। ਸਾਹਿਬਜ਼ਾਦਾ ਜੁਝਾਰ ਸਿੰਘ ਰਣ ਵਿੱਚ ਗਿਆ। ਗੁਰੂ ਸਾਹਿਬ ਆਖਣ ਲੱਗੇ ਕਿ ਨਾ ਘੋੜਾ ਹੈ ਤੇ ਨਾ ਬਾਹਲੇ ਸ਼ਸਤਰ ਨੇ, ਜੋ ਤੇਰੇ ਕੋਲ ਹੈ ਇਹਦੇ ਨਾਲ ਹੀ ਲੜਨਾ ਪੈਣਾ। ਕਹਿੰਦੇ ਹੱਥ ਵਿੱਚ ਫੜੀ ਹੋਈ ਤਲਵਾਰ, ਉਹਦੇ ਨਾਲ ਹੀ ਉਹ ਰਣ ਤੱਤੇ ਵਿੱਚ ਜਾ ਜੂਝਿਆ। ਨਾਲ ਕੁਝ ਸਿੰਘਾਂ ਦਾ ਜਥਾ ਲੈ ਕੇ ਬੈਰੀ ਦਲ ਦੇ ਆਹੂ ਲਾਹੁੰਦਾ ਜਦੋਂ ਰਣ ਵਿੱਚ ਵੜਿਆ ਨਾ, ਛੋਟਾ ਜਿਹਾ ਸੀਨ ਸਾਂਝਾ ਕਰਨ ਲੱਗਾ। ਕਹਿੰਦਾ ਇਤਿਹਾਸਕਾਰ ਨੇ ਇੱਕ ਉਦਾਹਰਨ ਬਹੁਤ ਸੋਹਣੀ ਦਿੱਤੀ। ਕਹਿੰਦਾ ਜਦੋਂ ਵੇਲ ਮੱਛੀ ਹੈ ਨਾ ਸਮੁੰਦਰ ਚੋਂ ਨਿਕਲਦੀ ਹੈ, ਉਹ ਜਦੋਂ ਜ਼ੋਰ ਨਾਲ ਡਿੱਗਦੀ ਹੈ ਨਾ ਪਾਣੀ ਦੇ ਉੱਤੇ, ਉਹ ਇੱਕ ਤਰਥੱਲ ਮਚਾ ਦਿੰਦੀ ਹੈ, ਪਾਣੀ ਬੜੀ ਦੂਰ ਦੂਰ ਤੱਕ ਛੱਲਾਂ ਦੇ ਰੂਪ ਵਿੱਚ ਜਾਂਦਾ ਹੈ। ਕਹਿੰਦੇ ਜਦੋਂ ਬਾਬਾ ਜੁਝਾਰ ਸਿੰਘ ਦੁਸ਼ਮਣ ਦਲ ਉੱਤੇ ਵਾਰ ਕਰਦਾ ਸੀ ਨਾ, ਜਦੋਂ ਫੌਜ ਵਿੱਚ ਵੜਦਾ ਸੀ ਤਾਂ ਫੌਜ ਮੂਹਰੋਂ ਉਹਦੇ ਮੂਹਰੇ ਇਉਂ ਭੱਜਦੀ ਸੀ ਜਿਵੇਂ ਸਮੁੰਦਰ ਦੀਆਂ ਲਹਿਰਾਂ ਕਿਸੇ ਵੱਡੇ ਜਾਨਵਰ ਨੇ ਤਰਥੱਲੀ ਪਾ ਕੇ ਪੱਟੀਆਂ ਹੋਣ। ਸਾਹਿਬਜ਼ਾਦਾ ਜੁਝਾਰ ਸਿੰਘ ਦੇ ਲੜਦਿਆਂ ਲੜਦਿਆਂ ਉਹਨੇ ਪਤਾ ਨਹੀਂ ਕਿੰਨੇ ਕੁ ਦਲ ਦਾ ਜਿਹੜਾ ਸੀ ਦੁਸ਼ਮਣ ਦਲ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ। ਆਖਰ ਉਹ ਰੀਤ ਨਿਭਾਉਂਦਾ ਇਸ ਦੁਨੀਆ ਤੋਂ ਆਪਣੇ ਗੁਰੂ ਪਿਤਾ ਦੇ ਚਰਨਾਂ ਵੱਲ ਵੇਖਦਿਆਂ ਜੈਕਾਰੇ ਛੱਡਦਾ ਦੁਸ਼ਮਣ ਦਲ ਨਾਲ ਲੜਦਾ ਹੋਇਆ ਉਸੇ ਹੀ ਰਣ ਵਿੱਚ ਟੋਟੇ ਟੋਟੇ ਹੋ ਗਿਆ, ਜਿੱਥੇ ਸਾਹਿਬਜ਼ਾਦਾ ਅਜੀਤ ਸਿੰਘ ਨੇ ਸ਼ਹਾਦਤ ਜਾਮ ਪੀਤਾ। ਹੁਣ ਇੱਥੇ ਅਰਦਾਸ ਦੂਜੀ ਸੀ ਸਾਹਿਬਜ਼ਾਦੇ ਦੇ ਜਾਣ ਵਾਲੀ। ਤੀਜੀ ਅਰਦਾਸ ਹੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ। ਮੈਂ ਇੱਥੇ ਥੋੜ੍ਹਾ ਜਿਹਾ ਸਮਾਂ ਜ਼ਰੂਰ ਲਾਵਾਂਗਾ, 2 ਕੁ ਮਿੰਟ ਦਾ। ਅੱਜ ਨਾ ਕਥਾ ਦੇ ਰੂਪ ਵਿੱਚ ਜਾਂ ਪ੍ਰਚਾਰਕਾਂ ਦੇ ਰੂਪ ਵਿੱਚ ਗੁਰੂ ਸਾਹਿਬ ਨੂੰ ਸਿੰਘਾਂ ਤੇ ਗੁਰੂ ਸਾਹਿਬ ਦੇ ਵਿਚਕਾਰ ਇੱਕ ਵਿਵਾਦ ਖੜ੍ਹਾ ਕੀਤਾ ਜਾ ਰਿਹਾ। ਉਹ ਮੈਂ ਅੱਜ ਸਵੇਰੇ ਕਥਾ ਵਿੱਚ ਵੀ ਸੁਣਿਆ, ਤੁਸੀਂ ਵੀ ਜੇ ਹੋ ਸਕਦਾ ਉਹਨੂੰ ਰਿਵਾਈਂਡ ਕਰਕੇ ਸੁਣਨ ਦਾ ਯਤਨ ਕਰਿਓ ਜ਼ਰੂਰ। ਉਹ ਆਖ ਰਹੇ ਸੀ, ਕਹਿੰਦੇ ਕੋਈ ਹੁਕਮ ਨਹੀਂ ਦੇ ਸਕਦਾ ਗੁਰੂ ਸਾਹਿਬ ਨੂੰ। ਇਹ ਗੱਲ ਵਾਕਈ ਸਹੀ ਹੈ, ਦਸਮ ਪਿਤਾ ਪਾਤਸ਼ਾਹ ਨੂੰ ਕੋਈ ਹੁਕਮ ਨਹੀਂ ਦੇ ਸਕਦਾ, ਪਰ ਹੁਕਮ ਦੇਣ ਦਾ ਟਾਈਮ ਤੇ ਉਸ ਵੇਲੇ ਦੀ ਪ੍ਰਕਿਰਿਆ ਨੂੰ ਤੁਹਾਨੂੰ ਸਮਝਣਾ ਪੈਣਾ। ਜਦੋਂ ਸਿੰਘ ਜਾਂਦੇ ਸੀ ਰਣ ਤੱਤੇ ਨੂੰ, ਗੁਰੂ ਸਾਹਿਬ ਦੀ ਇਜਾਜ਼ਤ ਲੈ ਕੇ ਜਾਂਦੇ ਸੀ। ਜਦੋਂ ਗੁਰੂ ਸਾਹਿਬ ਨੇ ਅਰਦਾਸ ਕਰ ਲਈ, ਉਹ ਤੀਸਰੀ ਅਰਦਾਸ ਆ, ਪਹਿਲੀ ਸਾਹਿਬਜ਼ਾਦਾ ਅਜੀਤ ਸਿੰਘ ਦੀ ਤੇ ਦੂਸਰੀ ਜੁਝਾਰ ਸਿੰਘ ਦੀ, ਤੇ ਪਾਤਸ਼ਾਹ ਮੈਂ ਜਾਣਾ, ਅਰਦਾਸ ਦੋ ਵਾਰੀ ਹੋਈ। ਤੀਜੀ ਅਰਦਾਸ ਗੁਰੂ ਸਾਹਿਬ ਨੇ ਆਪ ਕੀਤੀ ਹੈ ਰਣ ਵਿੱਚ ਜਾਣ ਨੂੰ। ਇਹ ਪ੍ਰਚਾਰਕ ਕਹਿੰਦੇ ਨੇ। ਪਰ ਅਰਦਾਸ ਕਦੋਂ ਹੋਈ ਹੈ? ਜੇ ਗੁਰੂ ਅਰਦਾਸ ਕਰ ਲੈਂਦਾ ਫਿਰ ਗੁਰੂ ਨੂੰ ਕੌਣ ਰੋਕਦਾ? ਇਹ ਗੱਲ ਨੂੰ ਮੰਨੋਗੇ ਨਾ? ਜੇ ਗੁਰੂ ਸਾਹਿਬ ਅਰਦਾਸ ਕਰ ਲੈਂਦੇ ਤੇ ਭਾਈ ਮੈਂ ਤਾਂ ਅਰਦਾਸਾਂ ਸੋਧ ਲਿਆ, ਹੁਣ ਤੇ ਮਰਨਾ ਲਾਜ਼ਮੀ, ਹੁਣ ਤੇ ਮੈਂ ਰਣ ਵਿੱਚ ਜਾਵਾਂਗਾ। ਇਹ ਸਾਰੀ ਪ੍ਰਕਿਰਿਆ ਹੋਈ ਕਦੋਂ? ਬਸ ਇਹੀ ਅੱਜ ਤੱਕ ਗੁੰਝਲਦਾਰ ਹੈ, ਅਸੀਂ ਸਮਝੀ ਨਹੀਂ। ਗੁਰੂ ਸਾਹਿਬ ਨੇ ਜਦੋਂ ਰਣ ਤੱਤੇ ਵਿੱਚ ਜਾਣਾ ਸੀ ਨਾ, ਗੁਰੂ ਸਾਹਿਬ ਤਿਆਰੀ ਕਰਦੇ ਨੇ ਰਣ ਵਿੱਚ ਜਾਣ ਦੀ, ਉਦੋਂ ਸਿੰਘਾਂ ਨੂੰ ਬੁਲਾਉਂਦੇ ਨੇ ਕੋਲ। ਉਹਨਾਂ ਵਿੱਚ ਭਾਈ ਸੰਗਤ ਸਿੰਘ ਹੈ, ਉਹਦੇ ਪਿੰਡੇ ਉੱਤੇ ਆਪਣਾ ਸਾਰਾ ਹੀ ਅਸਤਰ ਸ਼ਸਤਰ ਵਸਤਰ ਗੁਰੂ ਸਾਹਿਬ ਨੇ ਪਹਿਨਾ ਦਿੱਤਾ, ਜਿਵੇਂ ਗੁਰੂ ਸਾਹਿਬ ਆਪ ਪਹਿਨਦੇ ਨੇ। ਕਲਗੀ ਤੇ ਤੋੜਾ ਤੱਕ ਵੀ ਗੁਰੂ ਸਾਹਿਬ ਨੇ ਉਹਦੇ ਸੀਸ ਉੱਤੇ ਸਜਾ ਦਿੱਤਾ। ਆਖ ਦਿੱਤਾ ਅੱਜ ਤੋਂ ਗੁਰੂ ਪੰਥ ਫੈਸਲਾ ਆਪ ਕਰੂਗਾ।
ਅੱਜ ਤੋਂ ਪੰਥ ਗੁਰੂ ਹੈ। ਤੇ ਆਪਾਂ ਇਹੀ ਗੱਲ ਸਮਝਦੇ ਹਾਂ, ਪੰਥ ਤੇ ਗ੍ਰੰਥ ਸਾਡਾ ਮੇਨ ਵਿਸ਼ਾ। ਹੁਣ ਮੇਨ ਵਿਸ਼ੇ ਵਿੱਚ ਪੰਥ ਨੂੰ ਲਿਆਂਦਾ ਨਾ ਗੁਰੂ ਸਾਹਿਬ ਨੇ। ਜਦੋਂ ਪੰਥ ਮੇਨ ਵਿਸ਼ੇ ਵਿੱਚ ਆ ਗਿਆ, ਉਦੋਂ ਗੁਰੂ ਸਾਹਿਬ ਅਭਿਲਾਖੀ ਹੈ, ਜਿਵੇਂ ਅੰਮ੍ਰਿਤ ਛਕਣ ਵੇਲੇ ਸੀ। ਅੰਮ੍ਰਿਤ ਛਕਣ ਵੇਲੇ ਗੁਰੂ ਅਭਿਲਾਖੀ ਬਣਿਆ ਨਾ, ਅਰਦਾਸ ਕੀਤੀ ਨਾ ਵੀ ਤੁਹਾਨੂੰ ਅੰਮ੍ਰਿਤ ਪ੍ਰਵਾਨ ਹੋਇਆ, ਮੈਨੂੰ ਵੀ ਅੰਮ੍ਰਿਤ ਛਕਾਓ। ਗੁਰੂ ਸਾਹਿਬ ਨੇ ਅੰਮ੍ਰਿਤ ਮੰਗਿਆ ਨਾ, ਆਪ ਮੰਗਿਆ ਨਾ ਗੁਰੂ ਸਾਹਿਬ ਨੇ। ਅੱਜ ਖਾਲਸਾ ਉਸੇ ਸਿਚੁਏਸ਼ਨ ਵਿੱਚ ਹੈ, ਉਸੇ ਸਥਿਤੀ ਵਿੱਚ ਹੈ ਜੋ ਅੰਮ੍ਰਿਤ ਵੇਲੇ ਸੀ। ਅੱਜ ਖਾਲਸੇ ਦੇ ਸਿਰ ਤੇ ਤੋੜਾ, ਖਾਲਸਾ ਹੀ ਗੁਰੂ ਹੈ। ਅੱਜ ਜਦੋਂ ਕਹਿ ਦਿੱਤਾ ਵੀ ਮੇਰੇ ਤੋਂ ਬਾਅਦ ਖਾਲਸੇ ਨੇ ਫੈਸਲੇ ਕਰਨੇ ਨੇ, ਕਰਨੇ ਗੁਰੂ ਗ੍ਰੰਥ ਦੀ ਓਟ ਵਿੱਚ ਨੇ। ਜਦੋਂ ਗੁਰੂ ਸਾਹਿਬ ਨੇ ਖਾਲਸੇ ਨੂੰ ਮੁਖੀ ਬਣਾ ਦਿੱਤਾ, ਫਿਰ ਖਾਲਸਾ ਹੁਕਮ ਵੀ ਸੁਣਾ ਸਕਦਾ। ਪੰਜ ਸਿੰਘ ਭਾਈ ਦਇਆ ਸਿੰਘ ਨੇ ਤਿਆਰ ਕੀਤੇ। ਪੁੱਛਣ ਲੱਗੇ, ਕਿੱਧਰ ਚੱਲੇ ਹੋ? ਕਹਿੰਦੇ, ਰਣਪੱਤੇ ਵਿੱਚ। ਕਹਿੰਦੇ, ਕੋਈ ਸਿੰਘ ਤੋਂ, ਜਦੋਂ ਤੁਸੀਂ ਗੁਰੂ ਸੀ, ਤੁਹਾਡੀ ਇਜਾਜ਼ਤ ਤੋਂ ਬਿਨਾਂ ਕੋਈ ਰਣਪੱਤੇ ਵਿੱਚ ਗਿਆ? ਮਹਾਰਾਜ ਕਹਿੰਦੇ, ਨਹੀਂ। ਕਹਿੰਦੇ, ਫਿਰ ਹੁਣ ਜਦੋਂ ਤੁਸੀਂ ਪੰਥ ਨੂੰ ਗੁਰੂ ਬਣਾਤਾ ਕਲਗੀ ਤੋੜਾ ਸਜਾ ਕੇ, ਉਹਦੀ ਇਜਾਜ਼ਤ ਤੋਂ ਬਿਨਾਂ ਤੁਸੀਂ ਕਿੱਦਾਂ ਜਾ ਸਕਦੇ ਹੋ? ਮੰਨ ਸਕਦਾ ਕਿ ਹੁਕਮ ਨਾ ਵੀ ਦੇਣ, ਪਰ ਇਸ ਵੇਲੇ ਪੰਥ ਮੁਖੀ ਹੈ, ਜਿਹੜਾ ਪੰਥ ਨੇ ਕਿਹਾ ਗੁਰੂ ਸਾਹਿਬ ਨੂੰ ਨਿਭਾਉਣਾ ਪੈਣਾ। ਪੰਥ ਨੇ ਆਖਿਆ ਚਮਕੌਰ ਦੀ ਗੜ੍ਹੀ ਨੂੰ ਛੱਡ ਦੇ, ਤੇ ਗੁਰੂ ਸਾਹਿਬ ਨੇ ਛੱਡ ਦਿੱਤਾ, ਪਰ ਸ਼ਰਤ ਰੱਖ ਦਿੱਤੀ। ਕਹਿੰਦੇ, ਜਾਵਾਂਗਾ ਜ਼ਰੂਰ ਗੜ੍ਹੀ ਨੂੰ ਛੱਡ ਕੇ, ਪਰ ਲੁਕ ਕੇ ਨਹੀਂ ਜਾਣਾ। ਆਹ ਜਿਹੜੀ ਇਹਨਾਂ ਨੇ ਅਸੂਲ ਤੋੜਿਆ ਜੰਗ ਦਾ, ਜਿਹੜਾ ਜੰਗ ਬੰਦੀ ਹੋਣ ਤੋਂ ਬਾਅਦ ਰਾਤ ਨੂੰ ਤੀਰਾਂ ਦੇ ਨਾਲ, ਤੋਪਾਂ ਦੇ ਨਾਲ, ਬੰਦੂਕਾਂ ਦੇ ਨਾਲ ਇਹਨਾਂ ਨੇ ਕੱਚੀ ਗੜ੍ਹੀ ਨੂੰ ਤੋੜਨ ਦਾ ਯਤਨ ਕੀਤਾ। ਜੇ ਇਹ ਨਾ ਤੋੜਦੇ, ਇਹ ਅਸੂਲ ਨਾ ਭੰਗ ਕਰਦੇ, ਤੇ ਮੈਂ ਅੱਜ ਇਸ ਗੜ੍ਹੀ ਦੇ ਵਿੱਚੋਂ ਨਹੀਂ, ਮੈਂ ਕੱਲ੍ਹ ਸਵੇਰੇ ਜਾਣਾ ਸੀ, ਹੁਣ ਜਾਵਾਂਗਾ, ਇਸ ਵਾਰ ਦਾ ਜਵਾਬ ਦੇ ਕੇ ਜਾਵਾਂਗਾ, ਤਾੜੀ ਮਾਰ ਕੇ ਜਾਵਾਂਗਾ, ਲਲਕਾਰ ਕੇ ਜਾਵਾਂਗਾ। ਪੀਰੇ ਹਿੰਦ ਮੇਰੀ ਰਮਜ਼, ਹਿੰਦ ਦਾ ਪੀਰ ਜਾ ਰਿਹਾ, ਜੇ ਕਿਸੇ ਵਿੱਚ ਜੁਰਤ ਆ ਤਾਂ ਫੜ ਲਵੋ, ਲਲਕਾਰ ਕੇ ਗੁਰੂ ਗਏ। ਔਰ ਅਗਲਾ ਜਿਹੜਾ ਵਿਸ਼ਾ ਉਹ ਬੜਾ ਲੰਬਾ, ਮੈਂ ਉਧਰ ਨੂੰ ਜਾਣਾ ਨਹੀਂ, ਕਿਉਂਕਿ ਇਹ ਸ਼ਹਾਦਤਾਂ ਦੇ ਜਿਹੜੇ ਦਿਨ ਚੱਲਦੇ ਨੇ, ਇਹ ਇਤਿਹਾਸ ਇੱਥੇ ਸਮਾਪਤ ਨਹੀਂ ਹੋ ਗਿਆ, ਨਾ ਕਦੇ ਇਤਿਹਾਸ ਸਮਾਪਤ ਹੋਣਾ ਤੇ ਨਾ ਸਾਡੀ ਜ਼ਰੂਰਤ ਅਸੀਂ ਇਹਨੂੰ ਸਮਾਪਤ ਕਰ ਦਈਏ। ਇਹ ਤਾਂ ਬੜਾ ਲੰਬਾ, ਮੈਂ ਤਾਂ ਤੁਹਾਡੇ ਨਾਲ ਚਮਕੌਰ ਦੀ ਗੜ੍ਹੀ ਦਾ ਬੜਾ ਟੂੰ ਮਾਤਰ ਜਿਹਾ ਇਤਿਹਾਸ ਸਾਂਝਾ ਕੀਤਾ। ਇੱਥੇ ਜੇ ਪੂਰਾ ਚਮਕੌਰ ਗੜ੍ਹੀ ਦਾ ਵਰਤਾਂਤ ਕਰਨਾ ਹੋਵੇ, 3-3, 4-4 ਘੰਟੇ ਦਾ ਦੀਵਾਨ ਲੱਗ ਜਾਂਦਾ ਲਗਾਤਾਰ। ਕਈ ਬਾਹਰਲੀਆਂ ਸਟੇਟਾਂ ਤੇ ਜਾਂਦੇ, 5-5, 6-6 ਦਿਨ ਦੇ ਵੀਕ ਲੱਗ, ਇੱਕ ਇੱਕ ਵੀਕ ਲੱਗ ਜਾਂਦੀ ਹੈ ਇਸ ਇਤਿਹਾਸ ਨੂੰ ਵਰਤਣ ਲੱਗਿਆਂ। ਪਰ ਆਪਾਂ ਟੂਕ ਮਾਤਰ ਸਾਂਝਾ ਕੀਤਾ। ਗੁਰੂ ਸਾਹਿਬ ਦੀਆਂ ਸ਼ਹਾਦਤਾਂ ਹੋਈਆਂ, ਉਹ ਦਿਨਾਂ ਨੂੰ ਅੱਜ ਆਪਾਂ ਸਮਰਪਿਤ ਹੋ ਕੇ, ਉਹਨਾਂ ਦਿਨਾਂ ਨੂੰ ਯਾਦ ਕਰਕੇ, ਗੁਰੂ ਸਾਹਿਬ ਤੇ ਗੁਰੂ ਦੇ ਫਰਜ਼ੰਦਾਂ ਨੂੰ ਯਾਦ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਜਿਹੜੇ ਫੁੱਲ ਨੇ ਉਹ ਆਪਾਂ ਭੇਟ ਕਰ ਰਹੇ ਹਾਂ। ਕੋਸ਼ਿਸ਼ ਕਰਿਓ, ਆਏ ਸਾਲ ਸ਼ਰਧਾਂਜਲੀਆਂ ਦਿੰਦੇ ਹੋ, ਗੁਰੂ ਸਾਹਿਬ ਦੀਆਂ ਸ਼ਹਾਦਤਾਂ ਦੇ ਦਿਨ ਮਨਾਉਂਦੇ ਹੋ, ਮਨ ਮਨਾਉਣ ਦਾ ਯਤਨ ਕਰਿਓ।
ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਈਏ, ਗੁਰੂ ਦੇ ਸਿੰਘ ਸਜ ਜਾਈਏ। ਬਸ ਇੰਨੀ ਬੇਨਤੀ ਕਰਦਾ ਹੋਇਆ ਤੁਹਾਡੇ ਕੋਲੋਂ ਖਿਮਾ ਦਾ ਜਾਚਕ ਹਾਂ। ਧੰਨਵਾਦ ਸਾਰੀ ਸੰਗਤ ਦਾ ਜਿਨ੍ਹਾਂ ਨੇ ਇਤਿਹਾਸ ਸਰਵਣ ਕੀਤਾ। ਧੰਨਵਾਦ ਉਹਨਾਂ ਪੰਥ ਦੀਆਂ ਰੂਹਾਂ ਦਾ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ। ਹਰੀਆਂ ਬੇਲਾਂ ਤੋਂ ਸਿੰਘ ਪਹੁੰਚੇ ਨੇ, ਇੱਥੇ ਆਏ ਨੇ, ਮੈਂ ਉਹਨਾਂ ਦਾ ਇੱਥੇ ਆਉਣ ਦਾ, ਸਾਡਾ ਮੁੱਖ ਦਫ਼ਤਰ ਹੈ ਮੇਨ ਸਾਡੀ ਛਾਉਣੀ ਹੈ ਸਿੰਘਾਂ ਦੀ, ਉੱਥੋਂ ਆਏ ਨੇ, ਮੈਂ ਉਹਨਾਂ ਦਾ ਜੀਓ ਆਇਆਂ ਧੰਨਵਾਦ ਕਰਦਾ, ਕਿਉਂਕਿ ਕਈ ਚਿਹਰਿਆਂ ਦੇ ਨਾਮਾਂ ਤੋਂ ਨਹੀਂ ਵਾਕਫ, ਕਈਆਂ ਦੇ ਵਾਕਫ ਹਾਂ। ਜੇ ਆਪਾਂ ਨਾਮਾਂ ਦੇ ਚੱਕਰ ਵਿੱਚ ਪਏ ਫਿਰ ਸਮਾਂ ਹੋਰ ਲੱਗ ਜਾਣਾ। ਮੇਰੇ ਤੋਂ ਬਾਅਦ ਬੱਚਿਆਂ ਨੇ ਦੋ ਕਵਿਤਾ ਸਾਂਝੀਆਂ ਕਰਨੀਆਂ ਨੇ। ਵੀਰ ਤਰਲੋਚਨ ਸਿੰਘ ਜੀ, ਉਹਨਾਂ ਦਾ ਧੰਨਵਾਦ ਜੋ ਇੱਥੇ ਡੇਰੇ ਦੇ ਮੁੱਖ ਸੇਵਾਦਾਰ, ਮੁਖੀ ਸੇਵਾਦਾਰਾਂ ਵਿੱਚੋਂ ਸੇਵਾ ਨਿਭਾ ਰਹੇ ਨੇ। ਔਰ ਜਿਨ੍ਹਾਂ ਸੰਗਤਾਂ ਨੇ ਅੱਜ ਮੇਰੇ ਭਰਾ ਸਰਦਾਰ ਤਰਲੋਚਨ ਸਿੰਘ ਦੇ ਮੋਢੇ ਨਾਲ ਮੋਢਾ ਲਾ ਕੇ ਤਨੋਂ ਮਨੋਂ ਧਨ ਨਾਲ ਸੇਵਾ ਕੀਤੀ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਆਪਾਂ ਧੰਨਵਾਦ ਕਰੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਸਾਊਂਡ ਵਾਲੇ ਵੀਰ ਦਾ ਧੰਨਵਾਦ ਜਿਹਨੇ ਸਾਡੀ ਆਵਾਜ਼ ਤੁਹਾਡੇ ਤੱਕ ਲੈ ਕੇ ਆਂਦੀ ਹੈ। ਬਹੁਤ ਸੋਹਣਾ ਉਹਨਾਂ ਨੇ ਸਾਥ ਸਾਡਾ ਦਿੱਤਾ। ਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧੰਨਵਾਦ ਕਰਕੇ ਮੈਂ ਖਿਮਾ ਦਾ ਜਾਚਕ ਹੋ ਜਾਵਾਂ। ਇਧਰਲੇ ਪਾਸੇ ਘਰ ਤੇ ਸਾਥ ਦਿੰਦੇ ਨੇ ਕਾਕਾ ਗੁਰਕਮਲ ਸਿੰਘ ਸ਼ੇਖੋਂ, ਪਿੰਡ ਜਮਸ਼ੇਰ। ਇਧਰਲੇ ਪਾਸੇ ਘਰ ਤੇ ਸਾਥ ਦਿੰਦੇ ਨੇ ਨਿਰਵੈਰ ਸਿੰਘ ਆਜ਼ਾਦ, ਪਿੰਡ ਮਾਓ ਸਾਹਿਬ, ਗੁਰੂ ਅਰਜਨ ਦੇਵ ਮਹਾਰਾਜ ਦਾ ਸਹੁਰੇ ਨਗਰ ਹੈ। ਸਰੰਗੀ ਤੇ ਸਾਥ ਦਿੰਦੇ ਨੇ ਕਾਕਾ ਨਿਸ਼ਾਨ ਸਿੰਘ ਜੀ, ਪਿੰਡ ਰੇੜਵਾਂ, ਨੇੜੇ ਨਕੋਦਰ। ਦਾਸ ਹਮ ਰੋਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। Dhadi Ekbal Singh Khalsa, ਪਿੰਡ ਰਸੂਲਪੁਰ, ਤਹਿਸੀਲ ਫਿਲੌਰ, ਆਪਣੇ ਨਾਲ ਦਾ ਹੀ ਨਗਰ ਪਿੰਡ ਰਸੂਲਪੁਰ ਹੈ। ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਸ਼ਬਦ, ਉਹਦੀ ਮੈਂ ਤੁਹਾਡੇ ਤੋਂ ਖਿਮਾ ਚਾਹੁੰਦਾ ਹੋਇਆ, ਆਉਣ ਵਾਲੇ ਬੱਚਿਆਂ ਦਾ ਸਮਾਂ, ਉਹਨਾਂ ਨੂੰ ਜੀਓ ਆਇਆਂ ਆਖਦਾ ਹੋਇਆ, ਗੁਰੂ ਸਾਹਿਬ ਦੇ ਸਤਿਕਾਰ ਹਿੱਤ ਸਰਬੱਤ ਸੰਗਤ ਸਾਰੀ ਜਥੇਬੰਦੀ ਪਾਓ ਫਤਿਹ ਦੀ ਸਾਂਝ। ਗੱਜ ਵੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।